ਅੱਜ ਅਸੀਂ ਉਸ ਬਦਕਿਸਮਤ ਘਰ ਦੇ ਵਿੱਚ ਖੜ੍ਹੇ ਹਾਂ ਜਿੱਥੋਂ ਦਾ ਇੱਕੋ ਇੱਕ ਚਿਰਾਗ ਸੀ ਜਿਹੜਾ ਉਹ ਇਹੋ ਜਿਹੀ ਅਣਹੋਣੀ ਦਾ ਸ਼ਿਕਾਰ ਹੋਇਆ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਤੇ ਫਿਰ ਉਹ ਹੱਥੇ ਚੜ੍ਹ ਜਾਂਦਾ ਹੈ ਇਹੋ ਜਿਹੇ ਕੁਛ ਲੋਕਾਂ ਦੇ ਕਿ ਉਸ ਨੂੰ ਮਾਰ ਮੁਕਾ ਦਿੱਤਾ ਜਾਂਦਾ ਹੈ ਬੇਰਹਿਮੀ ਦੇ ਨਾਲ। ਅੱਜ ਅਸੀਂ ਉਹਨਾਂ ਦੇ ਬਖਸ਼ੀਸ਼ ਸਿੰਘ ਜਿਹੜਾ ਮਰ ਗਿਆ ਨੌਜਵਾਨ ਮੁੰਡਾ, ਪੁੱਤਰ ਲਖਮੀਰ ਸਿੰਘ, ਉਹਨਾਂ ਦੇ ਘਰ ਖੜ੍ਹੇ ਹਾਂ। ਆਹ ਖੜ੍ਹਾ ਜੀ ਗਰੀਬ ਬੰਦਾ, ਕਿਰਤੀ ਬੰਦਾ ਜਿਹੜਾ, ਹਾਲਾਂਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਉਸ ਨੂੰ ਕੋਈ ਵੀ ਚੰਗਾ ਨਹੀਂ ਕਹੇਗਾ। ਤੇ ਇੱਥੇ ਜਿਹੜਾ ਪ੍ਰਚਾਰਿਆ ਜਾ ਰਿਹਾ ਵੀ ਈਸਾਈ ਨੇ, ਇਹ ਹੈ ਉਹ ਹੈ, ਹਾਲੇਲੂਇਆ ਕਿਹਾ, ਯਿਸੂ ਮਸੀਹ ਦੀ ਜੈ ਬੋਲੀ, ਪਰ ਇੱਥੇ ਹਾਲਾਤ ਹੋਰ ਨੇ। ਆਹ ਦੇਖੋ ਜੀ, ਜਿਹਦੀ ਪਹਿਲਾਂ ਘਰ ਵਾਲੀ ਬਿਮਾਰ ਸੀ, ਉਹਦੇ ਖਰਚਾ ਕਰਦਾ ਰਿਹਾ। ਫਿਰ ਇਹ ਬੱਚਾ ਜਿਹੜਾ ਜੀ ਉਹ ਦਿਮਾਗੀ ਤੌਰ ਤੇ ਅਪਸੈਟ ਹੋ ਗਿਆ, ਵੱਡੀ ਕੁੜੀ ਦੀਆਂ ਅੱਖਾਂ ਚਲੀਆਂ ਗਈਆਂ। ਤੇ ਫਿਰ ਇਹ ਜਿਹੜੇ ਮਕਾਨ ਨੇ ਇਹ ਰਿਸ਼ਤੇਦਾਰਾਂ ਨੇ ਆ ਕੇ ਖੜ੍ਹੇ ਕੀਤੇ, ਬਾਕੀ ਰਿਸ਼ਤੇਦਾਰ ਚੰਗੇ, ਰੋਟੀ ਪੱਕਦੀ ਉਹਨਾਂ ਦੀ, ਤੇ ਉਹਨਾਂ ਨੇ ਆ ਕੇ ਮਕਾਨ ਇਹ ਖੜ੍ਹੇ ਕੀਤੇ ਜਿਹੜੇ ਅਜੇ ਪਲਸਤਰ ਵੀ ਨਹੀਂ ਹੋਏ। ਤੇ ਅੱਜ ਜਿਹੜੀ ਅਣਹੋਣੀ ਘਟਨਾ ਵਾਪਰੀ ਹੈ, ਤੇ ਤੁਸੀਂ ਪਹੁੰਚ ਗਏ ਸੀ ਉੱਥੇ ਜਦੋਂ?
ਹਾਂਜੀ ਸਰ। ਨਹੀਂ, ਮੈਨੂੰ ਫੋਨ ਆਇਆ ਸਰ।
ਹਾਂਜੀ।
ਫੋਨ ਕੀਤਾ ਕਿਸੇ ਮੁੰਡੇ ਨੇ ਵੀ ਇਸ ਤਰ੍ਹਾਂ ਮੁੰਡੇ ਨੂੰ ਫੜੀ ਬੈਠੇ ਆ, ਤੂੰ ਜਾ। ਫਿਰ ਮੈਂ ਚਲੇ ਗਿਆ, ਮਿੰਨਤਾਂ ਕੀਤੀਆਂ, ਬੜਾ ਹੱਥ ਪੱਲੇ ਜੋੜਿਆ। ਫਿਰ ਤੇਰੀ ਦਵਾਈ ਵਾਲੀਆਂ ਰਸੀਦਾਂ ਮੇਰੇ ਪਰਚੀਆਂ ਸੀ ਆਪਣਾ ਸਾਰੀਆਂ ਵਿਖਾਈਆਂ ਉਹਨਾਂ ਨੂੰ, ਵਿਖਾਈਆਂ ਵੀ ਫੜਾਤੀਆਂ ਇੰਨੀਆਂ ਥੱਬਾ ਪਰਚੀਆਂ ਦਾ ਸੀ, ਮੈਂ ਦਵਾਈ ਲਿਆਉਂਦਾ ਰਿਹਾ ਤੇ ਉਹਨਾਂ ਪਾੜ ਕੇ ਸੁੱਟਤੀਆਂ, ਨਾ ਗੱਲ ਹੀ ਨਹੀਂ ਸੁਣੀ। ਮੈਨੂੰ ਧੱਕੇ ਮਾਰ ਕੇ ਬਾਹਰ ਕੱਢਦਾ, ਤੂੰ ਨਹੀਂ ਇੱਥੇ ਆਉਣਾ, ਇੱਥੇ ਵੜਨਾ।
ਕਿਸੇ ਹੋਰ ਪਿੰਡ ਦੇ ਬੰਦਿਆਂ ਨੇ ਜਾਂ ਹੋਰ ਆਸ ਆਸ ਪੜੋਸ ਲੋਕਲ ਬੰਦਿਆਂ ਨੇ ਰੋਕਣ ਦੀ?
ਹਾਂ, ਸਾਰੇ ਗਏ ਨੇ, ਸਾਡੇ ਪਿੰਡ ਵਾਲੇ ਵੀ ਗਏ ਆ, ਤੇ ਆਹ ਪਿੰਡ ਟੱਲੀ ਕਲਾਂ ਵਿੱਚ ਵੀ ਗਏ ਆ, ਸਾਰੇ ਮਿੰਨਤਾਂ ਕਰਦੇ ਰਹੇ, ਉਹਨਾਂ ਗੱਲ ਹੀ ਨਹੀਂ ਮੰਨੀ। ਮੁੰਡੇ ਕੁਛ ਨਸ਼ਾ ਜਿਹੜੇ ਉਸ ਮੇਖ ਗਏ ਹੈਗੇ ਸੀ, ਉਹਨਾਂ ਨੇ ਮੁੰਡੇ ਉਹਨਾਂ ਮਾਰਤਾ, ਮੁੰਡਾ ਵੱਢ ਕੇ ਮੇਰੇ ਕੋਲ ਮਾਰਿਆ ਤੇ ਦਿਮਾਗੀ ਮੈਂ ਇਲਾਜ ਚੱਲਦਾ ਸੀ ਮੁੰਡੇ ਦਾ, ਪੰਜ ਛੇ ਸਾਲ ਹੋਏ ਆ। ਇਲਾਜ ਤੇ ਦਵਾਈ ਲਿ ਲਿਆਉਂਦਾ ਅੰਮ੍ਰਿਤਸਰੋਂ ਮੈਂ।
ਜਦੋਂ ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਤੇ ਫਿਰ ਜੇ ਤੁਸੀਂ ਕਿਹਾ ਵੀ ਮਿੰਨਤ ਤਰਲਾ ਕਰ ਰਹੇ ਸੀ ਤੁਸੀਂ, ਕੀ ਕੀਤਾ ਫਿਰ, ਮੰਨਿਆ ਨਹੀਂ?
ਹਾਂਜੀ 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 ਮੈਂ ਰਿਪੋਰਟਾਂ ਦਿੱਤੀਆਂ ਉਹਨਾਂ ਨੂੰ, ਡਾਕਟਰੀ ਰਿਪੋਰਟਾਂ ਦਿੱਤੀਆਂ ਸਾਰੀਆਂ, ਭੈ ਜਿੱਥੋਂ ਜਿੱਥੋਂ ਦਵਾ ਲਿਆਉਂਦੇ ਸਾਰੀਆਂ ਰਿਪੋਰਟਾਂ ਲੈ ਗਿਆ, ਉਹਨਾਂ ਗੱਲ ਹੀ ਨਹੀਂ ਮੰਨੀ।
ਹਾਂਜੀ।
ਉਹ ਮੈਨੂੰ ਮਾਰਨ ਲੱਗੇ, ਮੈਂ ਵਿੱਚ ਉੱਥੋਂ ਭੱਜ ਕੇ ਨਿਕਲਿਆ ਮੈਂ।
ਚਲੋ ਹੁਣ ਇੱਥੇ ਸਮਾਜ ਦੇ ਵਿੱਚ ਵੀ ਅਸੀਂ ਘੁੰਮ ਕੇ ਵੇਖਿਆ, ਕੋਈ ਇੱਕ ਬੰਦਾ ਕਹਿੰਦਾ ਹੋਏਗਾ ਵੀ ਚੰਗਾ ਹੋਇਆ, ਬਾਕੀ ਨੜਿਨਵੇਂ ਪਰਸੈਂਟ ਕਹਿ ਰਹੇ ਨੇ ਵੀ ਮਾੜਾ ਹੋਇਆ। ਚਲੋ ਬੱਚਾ ਦਿਮਾਗੀ ਤੌਰ ਤੇ ਠੀਕ ਨਹੀਂ ਸੀ, ਤੇ ਹੋਰ ਵੀ ਜਿਹੜੀਆਂ ਸਿੱਖ ਮਰਿਆਦਾ ਦੇ ਵਿੱਚ ਕਈ ਪਰੰਪਰਾਵਾਂ ਨੇ, ਮਾਫੀਨਾਮੇ ਜਾਂ ਕੋਈ ਹੋਰ ਧਾਰਮਿਕ ਸਜ਼ਾ ਲਾਉਣੀ, ਇਸ ਤਰ੍ਹਾਂ ਦਾ ਵੀ ਕਾਰਵਾਈ ਹੁੰਦੀ ਤਾਂ ਉਹ ਤਾਂ ਜਾਇਜ਼ ਸੀ।
ਹਾਂਜੀ ਹਾਂਜੀ। ਚਲੋ ਜੇ ਮੁੰਡੇ ਨੂੰ ਅਹ, ਕਾਨੂੰਨ ਦੇ ਹਵਾਲੇ ਕਰਦੇ ਤੇ ਸਾਨੂੰ ਕੋਈ ਸ- ਲੈ- ਸੇਵਾ ਲਾ ਆਂਦੇ ਦਰਬਾਰ ਸਾਹਿਬ ਦੀ, ਦੋ ਸਾਲ ਸਾਲ ਦੀ ਇੱਕ ਸੇਵਾ ਕਰ ਆਉਂਦੇ, ਮਾਰ ਦੇ ਦੇਣਾ।
ਗੁਰੂ ਗ੍ਰੰਥ ਸਾਹਿਬ ਨੂੰ ਕਦੋਂ ਦੇ ਮੰਨਦੇ ਹੋ ਤੁਸੀਂ?
ਜੇ ਅਸੀਂ ਮੰਨਦੇ ਬੜੇ ਚਿਰ ਦਾ ਅਸੀਂ ਮੰਨਦੇ ਆ, ਸਾਡੇ ਕਈ ਪੀੜ੍ਹੀਆਂ ਹੋ ਗਈਆਂ। ਮੈਂ ਦਰਬਾਰ ਸਾਹਿਬ ਰੋਜ਼ ਜਾਂਦਾ ਮੱਥਾ ਟੇਕਣ, ਤੜਕੇ ਉੱਠ ਇਸ਼ਨਾਨ ਕਰਕੇ ਜਾਣਾ ਹੀ ਜਾਣਾ। ਇਹ ਥੋੜ੍ਹਾ ਮੈਂ ਅੰਮ੍ਰਿਤ ਨਹੀਂ ਛਕਿਆ ਤੇ ਮੈਂ ਦਰਬਾਰ ਸਾਹਿਬ ਨਹੀਂ ਜਾਂਦਾ। ਆਹ ਸਾਹਮਣੇ ਦਰਬਾਰ ਸਾਹਿਬ ਦਸ ਕਿੱਲਿਆਂ ਦਾ, ਪੰਜਾਂ ਕਿੱਲਿਆਂ, ਅਸੀਂ ਰੋਜ਼ ਜਾਈਦਾ।
ਕੀ ਕੰਮ ਕਾਰ ਹੈ ਤੁਹਾਡਾ ਤੇ ਕੀ ਕਾਰੋਬਾਰ ਹੈ ਜਿੰਨਾ ਤੁਸੀਂ ਆਪਦਾ ਰੁਜ਼ਗਾਰ ਕਰਦੇ ਪਏ ਹੋ?
ਖੇਤੀਬਾੜੀ ਦਾ ਉਹ ਵੀ ਨਹੀਂ ਕਾਰੋਬਾਰ ਕਾਹਦਾ ਹੈ, ਜ਼ਮੀਨ ਹੈਗੀ ਮੈਂ ਕਿਹਾ ਦੋ ਡੇਢ ਕਿੱਲਾ, ਉਹ ਮੈਂ ਠੇਕੇ ਦਿੱਤੀ ਸੀ। ਦਿਹਾੜੀ ਕਰਕੇ ਦਵਾਈ ਲਿਆਉਂਦਾ ਰਿਹਾ ਮੁੰਡੇ ਦੀ, ਚਾਰ ਪੰਜ ਦਿਨ ਦਿਹਾੜੀ ਲਾਉਣੀ, ਉਹਦੀ ਦਵਾ ਲੈ ਕੇ ਆਉਣੀ। ਘਰ ਦੀ ਬਿਮਾਰ ਹੈ ਰਹੀ, ਉਹਨੂੰ ਸੈੱਟ ਕੀਤਾ।
ਕਿੰਨੇ ਬੱਚੇ ਆ ਤੁਹਾਡੇ?
ਕੁੜੀ ਦੇ ਅੱਖਾਂ ਦੇ ਕਮਜ਼ੋਰ ਹੈ, ਕੁੜੀ ਦੀ ਦਵਾਈ ਚੱਲਦੀ।
ਬੱਚੇ ਕਿੰਨੇ ਕਿੰਨੇ ਬੱਚੇ ਨੇ ਤੁਹਾਡੇ?
ਹਾਂਜੀ,
ਵੇਖੋ ਜੀ, ਆਹ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਬੜੀ
ਤਿੰਨ ਬੱਚੇ ਸੀ ਤੇ ਦੋ ਕੁੜੀਆਂ, ਇੱਕ
ਇੱਕ ਮੁੰਡਾ ਤੇ
ਹੀ ਅੱਖਾਂ ਦੇ
ਠੀਕ ਨਹੀਂ ਹੈਗੀ ਕੁੜੀ,
ਇੱਕ ਮੁੰਡਾ ਤੇ ਦੋ ਕੁੜੀਆਂ,
ਵਿੱਚੋਂ ਆਪਦੇ।
ਇੱਕ ਮੁੰਡਾ ਹਾਂਜੀ ਜਿਹੜਾ ਗੁਜ਼ਰ ਗਿਆ, ਇੱਕੋ ਇੱਕ ਹੀ।
ਇੱਕੋ ਇੱਕ ਮੁੰਡਾ ਸੀ ਤੁਹਾਡਾ।
ਮਾਤਾ ਜੀ, ਜਿਹੜੀ ਘਟਨਾ ਵਾਪਰੀ ਹੈ ਬੜੀ ਨਿੰਦਣਯੋਗ ਘਟਨਾ ਹੈ।
ਬਹੁਤ ਜ਼ਿਆਦਾ ਪੁੱਤਰ ਜੀ।
ਕਿਵੇਂ ਦੇਖਦੇ ਹੋ ਕਿ ਇੰਨੇ ਹਾਲਾਤ ਘਰ ਦੇ ਮਾੜੇ ਨੇ, ਉਹਨਾਂ ਨੇ ਇੱਕ ਵਾਰੀ ਵੀ ਤਰਸ ਨਹੀਂ ਕੀਤਾ ਇਹ ਜਿਹੜੀ ਘਟਨਾ ਨੂੰ ਅੰਜਾਮ ਦੇਣ ਲੱਗੇ?
ਪੁੱਤਰ ਉਹਨਾਂ ਇੱਕ ਪੂਰਾ ਤਰਸ ਨਹੀਂ ਕੀਤਾ। ਉਹਨਾਂ ਜਿਹੜੇ ਤਰਫੈਨ ਬੰਦੇ ਮਾਰਨ ਵਾਲੇ ਸੀ ਨਾ, ਉਹਨਾਂ ਤਰਸ ਨਹੀਂ ਕੀਤਾ। ਗੁਰੂ ਸਾਹਿਬ ਦੇ ਘਰ ਗਿਆ ਸੀ ਨਾ, ਜੇ ਉਹਨੇ ਗੁਰੂ ਸਾਹਿਬ ਦੇ ਮਹਾਰਾਜ ਦੇ ਪੰਨੇ ਪਾ- ਪਾੜੇ ਸੀ ਨਾ, ਤੇ ਉਹ ਗੋਲੀ ਮਾਰ ਦਿੰਦੇ ਬਾਬੇ, ਸਾਨੂੰ ਕੋਈ ਇਤਰਾਜ਼ ਨਹੀਂ ਸੀ। ਪਰ ਜਿਹੜੇ ਤਰਫੈਨ ਬੰਦੇ ਮਾਰਿਆ ਨਾ, ਸਾਨੂੰ ਰਾਤ ਨੂੰ ਦਿਨ ਨੀਂਦ ਨਹੀਂ ਆਉਂਦੀ। ਜਿਹੜਾ ਤੜਫਾ ਤੜਫਾ ਮਾਰਿਆ, ਬਾਬੇ ਗੋਲੀ ਮਾਰ ਦਿੰਦੇ, ਸਾਨੂੰ ਕੋਈ ਇਤਰਾਜ਼ ਨਹੀਂ, ਲਾਸ਼ ਚੁੱਕ ਲਿਆਉਣੀ ਸੀ ਕਿ ਸਾਡਾ ਵੀ ਗੁਰੂ ਸਾਹਿਬ ਸੀ, ਸਾਨੂੰ ਵੀ ਉਹਨਾਂ ਇਤਰਾਜ਼ ਸੀ ਗੁਰੂ ਸਾਹਿਬ ਤੇ ਵੀ ਸਾਡੇ ਗੁਰੂ ਸਾਹਿਬ ਨੇ ਬੱਚੇ ਨੇ ਬੇਅਦਬੀ ਕੀਤੀ ਹੈ ਤੇ ਆਪਦੀ ਕੀਤੀ ਦਾ ਫਲ ਪਾ ਗਿਆ।
ਮਾਰਨ ਵਾਲੇ ਬਾਹਰ ਦੇ ਬੰਦੇ
ਹਾਂ, ਮਾਰਨ ਵਾਲੇ ਬਾਹਰ ਦੇ ਬੰਦੇ ਜਿਹੜੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਬਾਹਰ ਦੇ ਬੰਦਿਆਂ ਨੂੰ। ਸਾਡਾ ਕੋਈ ਬਾਬਿਆਂ ਨਾਲ ਰੋਸ ਨਹੀਂ, ਕੋਈ ਸਾਡਾ ਗੁਰੂ ਗ੍ਰੰਥ ਨਾਲ ਰੋਸ ਨਹੀਂ, ਸਾਡਾ ਗੁਰੂ ਆਪ ਸੀ, ਸਾਨੂੰ ਵੀ ਉਹਦਾ ਦੁੱਖ।
ਕੀ ਬਦਾਵਾ ਦਿੱਤਾ ਜਾਂਦਾ ਹੈ, ਕਹਿੰਦੇ ਕਿ ਗੁਰੂ ਘਰ ਦੇ ਅੰਦਰ ਨਹੀਂ ਵੜਨ ਦੇਣਾ,
ਆਏ ਇਹਨਾਂ ਬਤਾਵਾ ਦਿੱਤਾ ਵੀ ਗੁਰੂ ਘਰ ਦੇ ਨਾਲ ਬੱਚੇ ਨੇ ਬੇਅਦਬੀ ਕੀਤੀ, ਇਹਨਾਂ ਨੂੰ ਗੁਰੂ ਘਰ ਦੇ ਅੰਦਰ ਨਹੀਂ ਵੜਨ ਦੇਣਾ।
ਇਹਨੂੰ ਕਿਵੇਂ ਵੇਖਦੇ ਹੋ? ਇੱਕ ਤਾਂ ਤੁਹਾਡੇ ਘਰ ਦਾ ਜੀ ਜਿਹੜਾ ਘਰ ਦਾ ਚਿਰਾਗ ਸੀ, ਭਾਵੇਂ ਚੰਗਾ ਸੀ ਭਾਵੇਂ ਮਾੜਾ ਸੀ, ਪਰ ਇੱਕ ਆਪਦਾ ਜਿਹੜਾ ਪੁੱਤਰ ਢਿੱਡੋਂ ਜੰਮਿਆ ਹੁੰਦਾ ਹੈ ਉਹ ਆਪਦਾ ਪੁੱਤਰ ਹੀ ਹੁੰਦਾ, ਤੇ ਉਹਨੂੰ ਇੱਕ ਜਹਾਨ ਤੋਂ ਚਲੇ ਜਾਣਾ ਤੇ ਉੱਤੋਂ ਇਹੋ ਜਿਹੀਆਂ ਸ਼ਰਤਾਂ ਲਾਗੂ ਕਰਨਾ, ਇਹ ਕੀ ਲੱਗਦਾ ਕਿ ਇਹ ਪੰਜਾਬ ਦੇ ਵਿੱਚ ਆਪਾਂ ਪੰਜਾਬ ਦੇ ਵਸਨੀਕ ਹਾਂ ਕਿ ਇੰਨੇ ਵੱਡੇ ਆਪਣੇ ਤੇ ਜਿਹੜੇ ਕਿ ਪੰਜਾਬ ਦੇ ਵਿੱਚ ਰਹਿੰਦੇ ਹੋਏ ਆਪਦੇ ਧਰਮ ਨੂੰ ਬਦਾਵਾ ਦੇਣਾ, ਆਪਦੇ ਧਰਮ ਤੋਂ ਕਹਿਣਾ ਜੀ ਪਾਸੇ ਹਟ ਜਾਓ, ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ 'ਚ ਨਹੀਂ ਵੜਨ ਦੇਣਾ, ਕਿਵੇਂ ਇਹਨੂੰ ਕਹਿਣੀਆਂ ਗੱਲਾਂ ਨੂੰ ਕਿਵੇਂ ਵੇਖਦੇ?
ਹਾਂ ਹਾਂ, ਪੁੱਤਰ ਹੀ ਹੁੰਦਾ। ਹਾਂ, ਵੜਨ ਦੇਣਾ। ਇਹ ਸਾਡਾ ਵੀ ਗੁਰੂ ਸਾਹਿਬ ਹੈ, ਇਹ ਉਹਨਾਂ ਇਕੱਲਿਆਂ ਦਾ ਗੁਰੂ ਸਾਹਿਬ ਨਹੀਂ, ਇਹ ਸਾਡਾ ਵੀ ਗੁਰੂ ਸਾਹਿਬ ਹੈ। ਅਸੀਂ ਚੱਤੇ ਪਰ ਗੁਰੂ ਸਾਹਿਬ ਦੇ ਕੋਲ ਰਹਿੰਦੇ ਹਾਂ। ਸਾਡਾ ਗੁਰੂ ਸਾਹਿਬ ਹੀ ਸਵੇਰੇ ਉੱਠ ਕੇ ਚਾਰ ਵਜੇ ਗੁਰੂ ਸਾਹਿਬ ਦੇ ਮੱਥਾ ਟੇਕਣ ਜਾਂਦੇ ਹਾਂ। ਕੋਈ ਉਹਨਾਂ ਇਕੱਲਿਆਂ ਦਾ ਧਰਮ ਨਹੀਂ ਗੁਰੂ ਸਾਹਿਬ, ਇਹ ਸਾਡਾ ਵੀ ਹੈ। ਸਾਡਾ ਜੱਦੀ ਬੁੱਧ ਕੀ ਹੈ, ਅਸੀਂ ਕਿਸੇ ਗੁਰੂ ਪੀਰ ਨੂੰ ਨਹੀਂ ਮੰਨਦੇ, ਕਿਸੇ ਕੁਛ ਨਹੀਂ ਮੰਨਦੇ, ਆਪਦੇ ਧਰਮ ਨੂੰ ਮੰਨਦੇ ਹਾਂ। ਸਾਡਾ ਗੁਰੂ ਹੈ ਗੁੱਲੂ, ਸਾਡਾ ਬਹੁਤ ਵਧੀਆ ਸੀ ਗੁੱਲੂ।
ਕਿਹੋ ਜਿਹਾ ਕਿਹੋ ਜਿਹਾ ਸੀ ਗੁੱਲੂ ਤੁਹਾਡਾ?
ਤਾਂ ਦੱਸ ਹੀ ਦਿਓ ਤੁਸੀਂ ਕੀ ਦੱਸਣਾ ਤੁਹਾਨੂੰ। ਗੁੱਲੂ ਨੇ ਤਾਂ ਜੇ ਦਿਮਾਗੀ ਫਰਕ ਨਾ ਹੁੰਦਾ, ਗੁੱਲੂ ਸਾਹਿਬ ਇਹ ਨਹੀਂ ਕਰਦਾ। ਤਿੰਨ ਸਾਲ ਹੋ ਗਏ ਮੇਰਾ ਬੱਚਾ ਇਲਾਜ ਕਰਾਉਂਦੇ ਨੂੰ, ਤਿੰਨ ਸਾਲ ਹੋ ਗਏ ਨੇ। ਕੋਈ ਦੇਸ਼ ਦੁਨੀਆ ਦੀ ਦਵਾ ਨਹੀਂ ਛੱਡੀ, ਕੋਈ ਕਿਸੇ ਨੂੰ ਪੁੱਛਣ ਵਾਲੇ ਨਹੀਂ ਛੱਡਿਆ ਵੀ ਤੂੰ ਬਚਾ ਦੇ ਮੇਰੇ ਪੁੱਤਰ ਨੂੰ। ਇਹ ਪੰਜ ਹਜ਼ਾਰ ਲੈ ਲੈ, ਦਿਹਾੜੀ ਕਰਕੇ ਦੇ ਆਇਆ, ਮੇਰਾ ਪੁੱਤਰ ਬਚਾ ਦੇ, ਕਿਸੇ ਬਚਾਇਆ ਨਹੀਂ ਗਾ।
ਕਿ ਮੇਰੇ ਪੁੱਤਰ ਨੂੰ ਨਹੀਂ ਭਤੀਜੇ ਦੇ ਬਚਾਇਆ, ਪਰ ਕੀਤੀ ਉਹਨਾਂ ਬਹੁਤ ਮਾੜੀ ਸੀ। ਉਦਲਿਆਂ ਨੇ ਕੀਤੀ, ਬਾਬਿਆਂ ਨੇ ਕੀਤੀ ਹੁੰਦੀ ਸਾਨੂੰ ਕੋਈ ਇਤਰਾਜ਼ ਨਹੀਂ ਸੀ ਬਾਬਿਆਂ ਨਾਲ। ਸਾਨੂੰ ਹੁਣ ਵੀ ਬਾਬਿਆਂ ਨਾਲ ਕੋਈ ਇਤਰਾਜ਼ ਨਹੀਂ। ਗੋਲੀ ਮਾਰ ਦਿੰਦੇ ਬੇਸ਼ੱਕ ਦੀ, ਅਸੀਂ ਚੁੱਕ ਲਿਆਉਣਾ ਸੀ ਉੱਥੋਂ ਜਾ ਕੇ। ਉਹਨੇ ਗਲਤੀ ਕੀਤੀ ਸੀ, ਸਾਨੂੰ ਵੱਢਣ ਨਾਲ ਇਤਰਾਜ਼ ਜੋ ਉਹਨਾਂ ਕੀਤੀ ਹੈ ਨਾ, ਬਹੁਤ ਗਲਤ ਕੰਮ ਕੀਤਾ ਉਹਨਾਂ। ਵੱਢਿਆ ਜਿਹੜਾ ਤਰਸਾ ਤਰਸਾ ਮਾਰਿਆ ਉਹਨੂੰ, ਸਹੀ ਵੇਖ ਨਹੀਂ ਸਕਦੇ, ਸਾਥੋਂ ਦੁੱਖ ਨਹੀਂ ਝੱਲਿਆ ਜਾਂਦਾ। ਗਰੀਬ ਪੁੱਤ- ਇੱਕ ਸਾਡਾ ਬੱਚਾ ਗਰੀਬ ਹੈ, ਜਿਹਦੇ ਬੱਚੇ ਗਰੀਬ ਘਰ ਦੇ ਵਿੱਚ ਪਲੇ ਨੇ ਤੇ ਪੜ੍ਹਾਇਆ ਉਹਨੇ ਬਾਰ੍ਹਵੀਂ ਦੇ ਵਿੱਚ, ਬਾਰ੍ਹਵੀਂ ਚੋਂ ਮੈਟਲ ਹੋ ਗਿਆ ਗੁਰਦੁਆਰੇ ਸਕੂਲੇ, ਮਾਸਟਰ ਛੱਡ ਕੇ ਗਏ। ਉਹ ਉਹ ਡਾਕਟਰ ਦੱਸਦੇ ਵੀ ਦਿਮਾਗੀ ਇਹਦੇ ਨੁਕਸ।
ਕੀ ਪ੍ਰੋਬਲਮ ਦੱਸਦੇ ਸੀ ਡਾਕਟਰ ਉਹਨੂੰ? ਹੂੰ। ਕਦੋਂ ਦਾ ਇਲਾਜ ਚੱਲਦਾ ਪਿਆ?
ਇਹਦਾ ਇਲਾਜ ਦੋ ਤਿੰਨ ਸਾਲ ਹੋ ਗਏ ਚੱਲਦੇ ਨੂੰ, ਤਿੰਨ ਸਾਲ ਹੋ ਗਏ ਇਲਾਜ ਚੱਲਦੇ ਨੂੰ।
ਜਦੋਂ ਗੁਰਦੁਆਰਾ ਸਾਹਿਬ ਦੇ ਅੰਦਰ ਵੜਦਾ ਹੈ ਤੇ ਉਦੋਂ ਕੀ ਕਿਸੇ ਨੂੰ ਦੇਖਿਆ ਨਹੀਂ ਕਿ ਉਹ ਅੰਗ ਫੜ ਰਿਹਾ?
ਹਾਂਜੀ, ਉੱਥੇ ਬ- ਉਹਨੇ ਬੇਟੇ ਉੱਥੇ ਲ- ਲੰਗਰ ਛਕਿਆ, ਚਾਹ ਛਕੀ ਲੰਗਰ ਹਾਲ 'ਚ, ਚਾਹ ਛਕ ਕੇ ਫੇਰ ਉਹ ਗਿਆ ਅੰਦਰ।
ਹੂੰ।
ਕਿ ਇਹ ਅਸਕਰ ਬਾਬਿਆਂ ਦੀ ਡਿਊਟੀ ਚਾਹੀਦੀ ਉੱਥੇ, ਬਾਬੇ ਉੱਥੇ ਜੇ ਮਹਾਰਾਜ ਦਾ ਇੰਨਾ ਉੱਥੇ ਸੰਗਤ ਮੱਥਾ ਟੇਕਣ ਜਾਂਦੀ, ਉਹਨਾਂ ਦੀ ਡਿਊਟੀ ਨਹੀਂ ਚਾਹੀਦੀ ਉੱਥੇ?
ਹੂੰ। ਹੂੰ।
ਉਹ ਉਹ ਉੱਥੇ ਪੈਸੇ ਲੁੱਟ ਲੋਟੂ ਬਣੇ ਨੇ ਉੱਥੇ ਪੈਸਿਆਂ ਤੇ, ਉਹਨਾਂ ਦੀ ਡਿਊਟੀ ਵੀ ਚਾਹੀਦੀ ਉੱਥੇ।
ਹੂੰ।
ਦਸ ਸਿੰਘ ਰਹਿੰਦੇ ਉੱਥੇ।
ਆਹੋ, ਉੱਥੇ ਉੱਥੇ ਉਹਨਾਂ ਦੀ ਡਿਊਟੀ ਚਾਹੀਦੀ ਏ ਵੀ ਸਾਡੀ ਇੱਥੇ ਡਿਊਟੀ ਚਾਹੀਦੀ ਅੰਦਰ, ਸਾਡੀ ਮਹਾਰਾਜ ਦੀ ਅਸੀਂ ਰੱਖਿਆ ਕਰਨੀ ਏ।
ਹੂੰ।
ਉਹ ਲੋਟੂ ਨੇ ਉੱਥੇ ਗੁਰਦੁਆਰੇ ਬੈਠੇ, ਉਹ ਅੰਦਰ ਬੱਚਾ ਵੜ ਗਿਆ, ਉਹਦਾ ਕੋਈ ਧਿਆਨ ਨਹੀਂ ਕਿਸੇ ਕੀਤਾ ਵੀ ਬੱਚਾ ਅੰਦਰ ਵੜਿਆ ਹੈ, ਆਪੇ ਬੱਚਾ ਨਿਕਲਿਆ ਅੰਦਰੋਂ।
ਮਾਤਾ ਜੀ, ਤੁਹਾਨੂੰ ਐਵੇਂ ਨਹੀਂ ਲੱਗਦਾ ਕਿ ਇਹ ਇੱਕ ਸਾ- ਸਾਜ਼ਿਸ਼ ਦੇ ਤਹਿਤ ਹੋਇਆ ਸਾਰਾ ਕੰਮ?
ਨਾ, ਕੋਈ ਨਹੀਂ ਸਾਨੂੰ ਲੱਗਦਾ, ਉਹਨੂੰ ਪਤਾ ਹੀ ਨਹੀਂ, ਉਹਨੂੰ ਸੋਝਿਆ ਹੀ ਨਹੀਂ, ਉਹਨੂੰ ਪੈਰ ਚੱਪਲ ਪਾਉਣ ਦਾ ਨਹੀਂ ਪਤਾ।
ਭਲਾ ਬੰਦਾ ਸੀ।
ਭਲਾ ਬੰਦਾ ਸੀ ਉਹ, ਬਿਨਾਂ ਚੱਪਲਾਂ ਤੋਂ ਗਿਆ, ਉਹਨੂੰ ਕੋਈ ਪਤਾ ਨਹੀਂ।
ਨਹੀਂ, ਤੁਹਾਨੂੰ ਐ ਨਹੀਂ ਲੱਗਦਾ ਕਿ ਕਿਸੇ ਨੇ ਕਿਹਾ ਹੋਵੇ ਉਹਨੂੰ ਵੀ ਜਾ ਕੇ ਕਿ ਆਹ ਕੰਮ ਕਰ?
ਨਹੀਂ, ਸਾਨੂੰ ਨਹੀਂ ਲੱਗਦਾ, ਸਾਨੂੰ ਲੱਗਦਾ ਹੀ ਨਹੀਂ, ਹੋਏਗਾ ਹੀ ਨਹੀਂ ਸੀ ਇੱਦਾਂ ਦਾ। ਉਹਨੂੰ ਤਾਂ ਆਪਣੇ ਆਪ ਦਾ ਨਹੀਂ ਪਤਾ, ਰੋਟੀ ਖਾਂਦਾ ਹੀ ਵਰਾਛਾਂ 'ਚ ਵਗ ਜਾਂਦੀ ਸੀ, ਉਹਨੂੰ ਆਪਣੇ ਆਪ ਦਾ ਨਹੀਂ ਸੀ ਪਤਾ। ਹੁਣ ਤਾਂ ਰੋਟੀ ਜਿਹੜੀ ਨਾ ਆਖਣਾ ਆਰ ਮਾਲ ਨਾਲ ਮੂੰਹ ਪੂੰਝਣਾ ਵੀ ਤੇਰੀ ਇੱਧਰ ਵਗ ਗਈ ਏ, ਉਹਨੂੰ ਰੋਟੀ ਖਾਣ ਦਾ ਸੋਝਾ ਨਹੀਂ।
ਪਿੰਡ ਵਾਲਿਆਂ ਤੋਂ ਪਤਾ ਹੋਏਗਾ, ਪਿੰਡ ਵਾਲਿਆਂ ਨੂੰ ਪਤਾ ਹੋਏਗਾ।
ਸਾਰਿਆਂ ਨੂੰ ਪਿੰਡ ਵਾਲਿਆਂ ਨੂੰ ਪਤਾ, ਜੋ ਇੱਥੇ ਇਲਾਕਾ ਸਭ ਨੂੰ ਪਤਾ ਹੈ ਵੀ ਇਹਦੇ ਸ- ਇਲਾਕੇ ਉਹਨਾਂ ਨੂੰ ਹੀ ਪਤਾ ਹੈ, ਜਿੰਨਾ ਮਾਰਿਆ ਉਹਨਾਂ ਨੂੰ ਹੀ ਪਤਾ, ਖੁਦ ਉਹਨਾਂ ਨੂੰ ਹੀ ਪਤਾ ਆ, ਸਾਰਿਆਂ ਨੂੰ ਪਤਾ ਹੈ।
ਇੱਥੇ ਚੌਂ ਪੰਜਾਂ ਪਿੰਡਾਂ ਨੂੰ ਸਾਰਿਆਂ ਨੂੰ ਪਤਾ ਹੈ, ਉਹਨਾਂ ਨੂੰ ਵੀ ਪਤਾ ਹੈ ਮੁੰਡਾ ਠੀਕ ਨਹੀਂ ਹੈਗਾ। ਆਹ ਪੰਜ ਪੰਜ ਛੇ ਪਿੰਡ ਸਾਰਿਆਂ ਨੂੰ ਪਤਾ ਵੀ ਮੁੰਡਾ ਠੀਕ ਨਹੀਂ ਹੈਗਾ ਇੱਥੇ।
ਇਹ ਪੁੱਤਰ ਕਿਸੇ ਨੇ ਭੁੱਲ ਕਿਸੇ ਨੂੰ ਵੀ ਨਹੀਂ, ਕੋਈ ਸਹੁੰ ਦੇ ਕੇ ਆਖਦੇ ਬਨਾਲੇ 'ਚ ਵੀ ਕਿਹਨੂੰ ਨਹੀਂ ਪਤਾ।
ਆਹ ਗੁ- ਸਾਹਮਣੇ ਗੁਰਦੁਆਰਾ, ਇਹਨਾਂ ਨੇ ਇਹ ਜਿੰਦਰਾ ਮਾਰ ਕੇ ਰੱਖਦੇ ਨੇ।
ਇੱਥੇ ਪੰਜਾਂ ਪਿੰਡਾਂ ਨੂੰ ਪਤਾ ਹੈ, ਜੋ ਫੜ ਫੜ ਲਿਆਉਂਦਾ ਸੀ ਨਾ, ਪੰਜਾਂ ਪਿੰਡਾਂ ਨੂੰ ਪਤਾ ਹੈ ਵੀ ਇੱਥੇ ਫੜ ਫੜ ਕੇ ਲਿਆਉਂਦਾ ਸੀ।
ਹਾਂਜੀ ਭੈਣ ਜੀ, ਬੜਾ ਮਾੜਾ ਹੋਇਆ, ਤੁਹਾਡਾ ਘਰ ਦਾ ਚਿਰਾਗ ਇਸ ਦੁਨੀਆ ਤੇ ਨਹੀਂ ਰਿਹਾ।
ਹਾਂਜੀ।
ਕੀ ਦੇਖਦੇ ਹੋ ਕਿ ਜਿਨ੍ਹਾਂ ਜ਼ਾਲਮਾਂ ਨੇ ਇਹ ਜਿਹੜਾ ਕੰਮ ਕੀਤਾ ਹੈ, ਕਿ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ?
ਸਜ਼ਾ ਪੂਰੀ ਮਿਲਣੀ ਚਾਹੀਦੀ ਉਹਨਾਂ ਨੂੰ।
ਹੂੰ।
ਬਹੁਤ ਰੋਲਿਆ ਕੁੱਤਿਆਂ ਤਰ੍ਹਾਂ ਉਹਨਾਂ ਨੇ ਮੇਰੇ ਬੱਚੇ ਨੂੰ। ਮੈਂ ਹੱਥੀਂ ਵੇਖਿਆ ਵੀਡੀਓ ਦੇ ਵਿੱਚ, ਮੈਨੂੰ ਵਿਖਾਈ ਨਹੀਂ ਸੀ, ਮੈਂ ਵੇਖੀ।
ਹੂੰ। ਤੁਹਾਨੂੰ ਤੁਹਾਨੂੰ ਜਦ ਜਦੋਂ ਤੁਹਾਨੂੰ ਪਤਾ ਲੱਗਿਆ, ਤੁਸੀਂ ਉੱਥੇ ਪਹੁੰਚੇ ਸੀ ਮੌਕੇ ਤੇ?
ਮੈਂ ਮੈਂ ਇਹਨੂੰ ਲੈ ਕੇ ਹੀ ਨਹੀਂ ਗਏ, ਇਹ ਇਕੱਲੇ ਗਏ।
ਹੂੰ।
ਇਹਨੂੰ ਵੀ ਮਾਰਨ ਪੈ ਗਏ ਸੀ, ਭੱਜ ਆਏ ਫਿਰ।
ਤੁਸੀਂ ਗੁਰਦੁਆਰੇ ਜਾ ਕੇ ਸੇਵਾ ਕਰਦੇ ਹੋ?
ਗੁਰਦੁਆਰੇ ਤੇ ਘੱਟ ਹੀ ਜਾਈਦਾ, ਉਂਝ ਮੱਥਾ ਮੁੱਥਾ ਟੇਕ ਆਈਦਾ।
ਹੂੰ।
ਹਾਂਜੀ।
ਕੋਈ ਤੁਸੀਂ ਹੋਰ ਧਰਮ ਨੂੰ ਮੰਨਦੇ ਹੋ, ਕਿਸੇ ਈਸਾਈ ਨੂੰ ਜਾਂ ਕਿਸੇ ਨੂੰ?
ਨਾ ਨਾ, ਕਿਸੇ ਧਰਮ ਨੂੰ।
ਕਿਸੇ ਨੂੰ ਨਹੀਂ ਧਰਮ।
ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਸੀ ਜਦੋਂ, ਹੁਣ ਗੁੱਲੂ ਰੋਜ਼ ਗੁਰਦੁਆਰਾ ਸਾਹਿਬ ਜਾਂਦਾ ਸੀ ਕਿ ਕਦੀ ਕਦੀ ਜਾਂਦਾ ਸੀ?
ਪਹਿਲੋਂ ਬ- ਬੜਾ ਜਾਂਦਾ ਰਿਹਾ, ਮੱਥਾ ਮੁੱਥਾ ਟੇਕ ਕੇ ਆ ਜਾਂਦਾ ਰਿਹਾ।
ਹੂੰ।
ਮੱਥਾ ਬਹੁਤ ਟੇਕਦਾ ਰਿਹਾ, ਮੁੜ ਕੇ ਪਤਾ ਨਹੀਂ ਠੀਕ ਨਹੀਂ ਸੀ।
ਕਿੰਨੀ ਕੁ ਉਮਰ ਸੀ ਗੁੱਲੂ ਦੀ?
ਵੀਹ ਕੁ ਸਾਲ ਦੀ ਉਮਰ ਸੀ।
ਵੀਹ ਇੱਕੀ
ਸਾਢੇ ਉੱਨੀ ਸਾਲ
ਹਾਂਜੀ, ਵੀਹਾਂ ਸਾਲਾਂ ਦਾ ਹੋਇਆ ਜੀ।
ਸਾਲ ਦਾ ਸੀ।
ਜਿਹਨੇ ਸਾਨੂੰ
ਤੁਰਨ ਦੇ ਵਿੱਚ ਸਹੀ ਸੀ, ਵਧੀਆ ਤੁਰ ਜਾਂਦਾ ਸੀ?
ਹਾਂ, ਤੁਰਨ ਵਿੱਚ ਸਹੀ ਸੀ, ਤੁਰ ਕੇ ਹੀ ਜਾਂਦਾ ਸੀ।
ਤੁਰ ਕੇ ਜਾਂਦਾ ਸੀ ਗੁਰਦੁਆਰਾ ਸਾਹਿਬ?
ਜਾਣਾ ਤੁਰ ਕੇ ਹੀ ਉਹਨੇ, ਜਿੱਥੇ ਜਾਣਾ ਤੁਰ ਕੇ ਜਾਣਾ।
ਹੂੰ। ਤੇ ਜਦੋਂ ਉਹਨਾਂ ਨੂੰ ਉਹਨਾਂ ਨੂੰ ਕਿਵੇਂ ਪਤਾ ਲੱਗਿਆ ਕਿ ਗ੍ਰੰਥ ਸਾਹਿਬ ਦੇ ਅੰਗ ਗੁੱਲੂ ਨੇ ਪਾੜੇ ਆ?
ਖਰੇ ਹੁਣ ਕਿਵੇਂ ਪਤਾ ਲੱਗਾ ਉਹਨਾਂ ਨੂੰ,
ਨਹੀਂ, ਤੁਹਾਨੂੰ ਉਹਨਾਂ ਨੇ ਦੱਸਿਆ ਨਹੀਂ ਕਿਸੇ ਨੇ ਕਿ ਜਦੋਂ ਜੇ ਅੰਗ ਫੜੇ ਨੇ ਤੇ ਉਹਨਾਂ ਨੂੰ ਪਤਾ ਕਿਵੇਂ ਲੱਗਿਆ ਵੀ ਅੰਗ ਗੁੱਲੂ ਨੇ ਫੜੇ ਨੇ ਸਾਰੇ?
ਪਤਾ ਨਹੀਂ।
ਪਤਾ ਹੀ ਨਹੀਂ ਸਾਨੂੰ ਤੇ। ਅਸੀਂ ਤਾਂ ਘਰੇ ਹਾਂ, ਸਾਨੂੰ ਪਤਾ ਹੁੰਦਾ ਤੇ ਫੇਰ ਹੀ ਸੀ, ਕੋਲ ਹੁੰਦੇ ਅਸੀਂ।
ਹੂੰ।
ਚਲੋ, ਉਹਦਾ ਪਿਓ ਮਾਫੀਆਂ ਮੰਗ ਰਿਹਾ ਸੀ।
ਹਾਂਜੀ।
ਹੂੰ। ਜਦੋਂ
ਮਾਫੀ ਵੀ ਅਸੀਂ ਆਖਿਆ ਦੇ ਦਿਓ ਸਾਡੇ ਬੱਚੇ ਨੂੰ, ਤਾਂ ਵੀ ਨਹੀਂ ਦਿੱਤੀ।
ਹੂੰ। ਕਿੰਨੀਆਂ ਭੈਣਾਂ ਦਾ ਭਰਾ ਸੀ ਗੁੱਲੂ? ਕਿੰਨੇ ਕੱਲਾ ਕੱਲਾ ਸੀ?
ਦੋ ਭੈਣਾਂ ਏ, ਇਹ ਸਾਰਿਆਂ ਨਾਲੋਂ ਵੱਡਾ ਸੀ।
ਕੱਲਾ ਕੱਲਾ ਸੀ।
ਹਾਂਜੀ, ਕੱਲਾ ਕੱਲਾ।
ਆ ਵੀ ਅੱਖਾਂ ਕਮਜ਼ੋਰ ਆ ਕੁੜੀ।
ਕੀ ਕੀ ਸ ਕਹਿੰਦੇ ਹੋ ਕਿ ਕਿੰਨੇ ਕੁ, ਵੇਖੋ ਬੱਚੇ ਨੂੰ ਬੜਾ ਤੜਫਾ ਤੜਫਾ ਕੇ ਬੇਦਰਦਿਆਂ ਤਰ੍ਹਾਂ ਮਾਰਿਆ ਗਿਆ ਹੈ।
ਕੁੜੀ ਨਾਲ।
ਕਿਵੇਂ ਕਹਿੰਦੇ ਹੋ ਕਿ ਉਹਨੂੰ ਕਿਹੜੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ ਜਿਹੜੇ ਜ਼ਾਲਮਾਂ ਨੇ ਇਹ ਕੰਮ ਕੀਤਾ?
ਮੌਤ ਵਾਲੀ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ ਵੀ, ਜਿਵੇਂ ਮੇਰਾ ਬੱਚਾ ਮਰਿਆ ਨਾ, ਉਵੇਂ ਮਰਨੇ ਚਾਹੀਦੇ ਨੇ।
ਉਹ ਕਿੰਨੇ ਕੁ ਬੰਦੇ ਸੀ, ਤੁਹਾਨੂੰ ਪਤਾ ਹੈ ਕੁਛ ਇਸ ਬਾਰੇ,
ਦੋ ਬੰਦੇ ਲੱਗੇ ਸੀ ਵਿੱਚ, ਵੀਡੀਓ 'ਚ ਵੇਖਿਆ ਮੈਂ।
ਜਿਨ੍ਹਾਂ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ?
ਹਾਂਜੀ। ਇੱਕ ਨੇ ਸੋਟਿਆਂ ਨਾਲ ਕੁੱਟਿਆ, ਇੱਕ ਨੇ ਵੱਢਿਆ। ਇੰਨਾ ਮਾਰਿਆ ਕਿ ਹਿਸਾਬ ਨਹੀਂ, ਕਿਰਪਾਨਾਂ ਹੀ ਮਾਰੀ ਗਏ ਨੇ। ਪਤਾ ਨੀ ਕਿੰਨੀ ਕੁ ਵਾਰੀ ਮਾਰੀਆਂ ਨੇ ਧੌਣ ਦੇ ਉੱਤੇ, ਸਿਰ ਤੇ, ਧੌਣ ਤੇ, ਅੱਖ, ਮੂੰਹ ਹੀ ਸਾਰਾ ਐ ਪਾੜ ਦਿੱਤਾ ਫੜ ਕੇ।
ਜਦੋਂ ਉੱਥੇ ਲੈ ਕੇ ਗਏ ਉਹ ਪੋਸਟਮਾਰਟਮ ਕਰਵਾਉਣ, ਉਹਦੀ ਰਿਪੋਰਟ ਆ ਗਈ ਹੈ?
ਪਤਾ ਨਹੀਂ, ਇਹਨਾਂ ਨਹੀਂ ਮੈਨੂੰ ਪਤਾ, ਮੈਂ ਤਾਂ ਨਾਲ ਹੀ ਨਹੀਂ ਗਈ। ਮੈਨੂੰ ਤਾਂ ਵੇਖਣ ਹੀ ਨਹੀਂ ਦਿੱਤਾ ਕੀ ਹਾਲ ਬਣਿਆ ਪਿਆ ਉਹਦਾ।
ਸੰਸਕਾਰ ਕਰਤਾ ਸੀ ਰਾਤ?
ਹਾਂਜੀ, ਰਾਤ ਹੀ ਕਰਤਾ ਸੀ, ਮੁਲਾਹਜ਼ਾ ਫਿਰ ਕਰਾਇਆ ਸੀ ਨਾਲ।
ਠੀਕ ਹੈ।